ਉਹ ਆਉਂਦਾ, ਉਹ ਆਉਂਦਾ, ਉਹ ਆਉਂਦਾ, ਉਹ ਆਉਂਦਾ ਨੀਲੇ ਘੋੜੇ ਤੇ, ਗੁਜਰੀ ਦਾ ਰਾਜ ਦੁਲਾਰਾ। ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਕਲਗੀ ਦਾ ਚਮਕਾਰਾ। ਪਟਨੇ ਵਿੱਚ ਅਵਤਾਰ ਧਾਰ ਕੇ
ਯੁੱਧ ਅਨੰਦਪੁਰ ਕੀਤੇ,
ਦੁੱਖ ਦੁਨੀਆ ਦੇ ਪਾ ਲਏ ਝੋਲੀ,
ਜੋ ਬੀਤੇ ਸੋ ਬੀਤੇ,
ਦੁੱਖ ਦੁਨੀਆ ਦੇ ਪਾ ਲਏ ਝੋਲੀ,
ਜੋ ਬੀਤੇ ਸੋ ਬੀਤੇ।
ਭਾਰਤ ਦੀ ਡੁੱਬਦੀ ਬੇੜੀ ਨੂੰ, ਭਾਰਤ ਦੀ ਡੁੱਬਦੀ ਬੇੜੀ ਨੂੰ ਦਿੱਤਾ ਰੱਬ ਕਿਨਾਰਾ। ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਕਲਗੀ ਦਾ ਚਮਕਾਰਾ।
ਜਾਤ ਗੋਤ ਤੇ ਊਚ ਨੀਚ ਦਾ
ਇੱਕ ਇਨਸਾਨ ਬਣਾਇਆ,
ਜੋ ਸਨ ਭੁੱਲੇ ਪਟ ਕੇ ਫਿਰਦੇ,
ਸਿੱਧੇ ਰਾਹੇ ਪਾਇਆ।
ਜੋ ਸਨ ਭੁੱਲੇ ਪਟ ਕੇ ਫਿਰਦੇ,
ਸਿੱਧੇ ਰਾਹੇ ਪਾਇਆ।
ਨੀਂਦੋਂ ਸੁੱਤਾ ਜਗਤ ਜਗਾਇਆ, ਨੀਂਦੋਂ ਸੁੱਤਾ ਜਗਤ ਜਗਾਇਆ, ਮੜ ਰਣਜੀਤ ਨਗਾਰਾ ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਕਲਗੀ ਦਾ ਚਮਕਾਰਾ। ਗੁਰਮੁਖ ਗਾਡੀ ਰਾਹ ਚਲਾਇਆ,
ਕੀਤੇ ਖਤਮ ਵਿਚੋਲੇ।
ਗੁਰੂ ਗ੍ਰੰਥ ਸਾਹਿਬ ਵਿੱਚ ਅੱਜ ਵੀ
ਹਾਜ਼ਰ ਨਾਜ਼ਰ ਬੋਲੇ।
ਗੁਰੂ ਗ੍ਰੰਥ ਸਾਹਿਬ ਵਿੱਚ ਅੱਜ ਵੀ
ਹਾਜ਼ਰ ਨਾਜ਼ਰ ਬੋਲੇ।
ਦਿਆਲਪੁਰੀ ਦੇ ਇਹ ਗੱਲ ਆਖਣ, ਦਿਆਲਪੁਰੀ ਚਾਹੇ ਇਹ ਗੱਲ ਆਖਣ, ਭੇਜੋ ਤੇ ਇੱਕ ਤਾਰਾ ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਕਲਗੀ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ। ਹੋ ਹੋ।
ਪੈਂਦਾ ਬੱਦਲਾਂ ਚੋਂ ਚੱਕਰਾਂ ਦਾ ਚਮਕਾਰਾ, ਪੈਂਦਾ ਬੱਦਲਾਂ ਚੋਂ ਕਲਗੀ ਦਾ ਚਮਕਾਰਾ। ਧੰਨ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿਨਾਂ ਦੀ ਸ਼ਾਨ ਨੂੰ ਦਰਸਾਉਂਦੀ ਆਪ ਸੰਗਤ ਨੇ ਢਾਡੀ ਜਥੇ ਪਾਸੋਂ ਇੱਕ ਕਵਿਤਾ ਸਰਵਣ ਕੀਤੀ। ਇੱਕ ਵਾਰਾਂ ਸਾਰੀ ਸੰਗਤ ਗੁਰੂ ਪਿਆਰ ਨਾਲ ਜੁੜਦੇ ਹੋਏ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਪੰਜਵੇਂ ਪੜਾਅ ਤੇ ਪਹੁੰਚਿਆ। ਮੈਂ ਇਤਿਹਾਸ ਨੂੰ ਲੜੀ ਨੂੰ ਲਗਾਤਾਰ ਦੇਣ ਲੱਗਿਆ। ਪਿਛਲੇ ਪੜਾਅ ਤੇ ਮੈਂ ਗੱਲ ਕਰ ਰਿਹਾ ਸਾਂ ਕਿ ਗੁਰੂ ਸਾਹਿਬ ਭੰਗਾਣੀ ਦੇ ਮੈਦਾਨ ਤੇ ਨੇ। ਜਿਹੜਾ ਇਹ ਭੰਗਾਣੀ ਦਾ ਯੁੱਧ ਹੈ ਨਾ, ਇਹ ਗੁਰੂ ਸਾਹਿਬ ਦੀ ਪਹਿਲੀ ਲੜਾਈ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਨੇ 14 ਜੰਗਾਂ ਤੇ ਕੁਝ ਝਪਟਾਂ, ਝਪਟਾਂ ਮਤਲਬ ਛੋਟੀਆਂ-ਮੋਟੀਆਂ ਲੜਾਈਆਂ, ਇੱਕ ਵੱਡੀਆਂ 14 ਜੰਗਾਂ ਤੇ ਝਪਟਾਂ ਲੜੀਆਂ, ਪਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਈ ਜਿਹੜਾ ਸਾਡੇ ਦਸ਼ਮੇਸ਼ ਪਿਤਾ ਨੂੰ ਕਿਸੇ ਲੜਾਈ ਵਿੱਚ ਵੀ ਜਾਂ ਕਿਸੇ ਝਪਟ ਵਿੱਚ ਵੀ ਗੁਰੂ ਸਾਹਿਬ ਤੇ ਹਾਵੀ ਹੋਇਆ ਹੋਵੇ। ਜਿਹੜਾ ਆਇਆ ਮੂੰਹ ਦੀ ਖਾ ਕੇ ਗਿਆ। ਇੱਕ ਵਾਰ ਸਾਰੀ ਸੰਗਤ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਦਿਆਂ ਸਾਰੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚੜ੍ਹਦੀ ਕਲਾ, ਮੈਂ ਇੱਕ ਵਿਚਾਰ ਕਰ ਜਾਵਾਂ। ਚੜ੍ਹਦੀ ਕਲਾ, ਆਪਾਂ ਜਦੋਂ ਵੀ ਕੋਈ ਮਿਲਦਾ, ਕੋਈ ਪੁੱਛਦਾ ਹਾਲ ਵੀ ਕੀ ਹਾਲ ਆ, ਅਕਸਰ ਕਹਿ ਦਿੰਦੇ ਆ ਚੜ੍ਹਦੀ ਕਲਾ, ਵੀ ਚੜ੍ਹਦੀ ਕਲਾ। ਚੜ੍ਹਦੀ ਕਲਾ ਹੁੰਦੀ ਕੀ ਹੈ ਤੇ ਕਿਹਦੀ ਹੁੰਦੀ ਆ, ਮੈਂ ਥੋੜੀ ਜਿਹੀ ਵਿਚਾਰ ਕਰ ਜਾਵਾਂ। ਆਪਾਂ ਕਹਿੰਦੇ ਆ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਾਵ ਨਾਨਕ ਨਾਮ, ਜਿਹੜਾ ਤਾਂ ਨਾਮ ਜਪੂ, ਉਸ ਵਾਹਿਗੁਰੂ ਪ੍ਰਮਾਤਮਾ ਦਾ ਸਿਮਰਨ ਕਰੂ। ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ ਉਹਦੀ ਹੋਣੀ ਹੈ। ਹੁਣ ਇਸ ਤੋਂ ਅੱਗੇ ਆ ਜਾਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਜਿਹਦੀ ਚੜ੍ਹਦੀ ਕਲਾ ਹੋਊ ਉਹੀ ਭਾਣਾ ਮੰਨ ਸਕਦਾ, ਨਹੀਂ ਭਾਣੇ ਮੰਨਣੇ ਬੜੇ ਔਖੇ ਹੁੰਦੇ ਆ। ਕੋਈ ਘਟਨਾ ਵਾਪਰ ਜਵੇ ਆਪਣੀਆਂ ਧਾਹਾਂ ਵੱਜ ਜਾਂਦੀਆਂ ਨੇ, ਪਰ ਜੇ ਆਪਾਂ ਗੁਰੂ ਪਿਆਰ ਨਾਲ ਜੁੜੇ ਹੋਏ ਆ ਨਾ, ਬਾਣੀ ਪੜ੍ਹਦੇ ਆ, ਚੜ੍ਹਦੀ ਕਲਾ ਚ, ਤਾਂ ਆਪਾਂ ਨੂੰ ਭਾਣੇ ਮੰਨਣ ਦਾ ਵੀ ਵਾਹਿਗੁਰੂ ਬਲ ਬਖਸ਼ਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਗਲੀ ਗੱਲ ਆ ਜਾਂਦੀ ਆ ਸਰਬੱਤ ਦਾ ਭਲਾ। ਜਿਹੜਾ ਨਾਮ ਜਪਦਾ ਉਹਦੀ ਚੜ੍ਹਦੀ ਕਲਾ ਹੋਈ, ਉਹੀ ਭਾਣੇ 'ਚ ਰਹਿੰਦਾ ਤੇ ਸਰਬੱਤ ਦਾ ਭਲਾ ਵੀ ਉਹੀ ਮੰਗ ਸਕਦਾ, ਸਰਬੱਤ ਦਾ ਭਲਾ ਵੀ ਉਹੀ ਮੰਗ ਸਕਦਾ। ਸਾਰੀ ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸਭਨਾਂ ਨੂੰ ਗੁਰੂ ਗੁਰੂ ਜਪਣ ਦਾ ਬਲ ਬਖਸ਼ੇ।
ਇੰਨੇ ਕੁ ਅਰਦਾਸੇ ਕਰਦਾ ਆ, ਮੈਂ ਇਤਿਹਾਸ ਦੀ ਲਗਾਤਾਰਤਾ ਬਣਾਉਣ ਲੱਗਾ। ਪਿਛਲੇ ਪੜਾਅ ਤੇ ਆਪਾਂ ਗੱਲ ਕੀਤੀ ਸੀ ਕਿ ਗੁਰੂ ਸਾਹਿਬ ਜਦੋਂ ਭੰਗਾਣੀ ਦੇ ਮੈਦਾਨ ਵਿੱਚ ਆ ਕੇ ਉਹਨਾਂ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਉਸ ਰਾਜੇ ਭੀਮ ਚੰਦ ਦਾ ਰਾਹ ਰੋਕਿਆ ਤੇ ਉਹਨੇ ਜੰਗ ਕਰਨ ਲਈ ਤਿਆਰ ਹੋਇਆ। ਜੰਗ ਦਾ ਮੈਦਾਨ ਬਣਨ ਵਾਲਾ, ਉੱਥੇ ਪੀਰ ਬੁੱਧੂ ਸ਼ਾਹ ਜਦੋਂ ਆਪਣੇ ਪੁੱਤਰਾਂ ਨੂੰ ਲੈ ਕੇ ਪਹੁੰਚਿਆ ਨਾ, ਤੇ ਨਾਲ ਉੱਥੇ ਕੁਝ ਉਦਾਸੀ ਸੰਤ ਸੀਗੇ, ਉਦਾਸੀ ਸਾਧੂ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ, ਉਹ ਵੀ ਦੌੜ ਗਏ ਗੁਰੂ ਸਾਹਿਬ ਕੋਲੋਂ, ਉਹ ਵੀ ਦੌੜ ਗਏ। ਤੇ ਇੱਕ ਬਚਿਆ ਮਹੰਤ ਕਿਰਪਾਲ ਚੰਦ ਉਦਾਸੀ, ਆਪਣੇ ਨੇੜੇ ਪੈਂਦਾ ਜਗਰਾਉਂ, ਇੱਥੇ ਦਾ ਨਗਰ ਹੈ ਹੇਰਾ, ਉੱਥੇ ਉਹਦਾ ਡੇਰਾ ਮਹੰਤ ਕਿਰਪਾਲ ਚੰਦ ਉਦਾਸੀ ਦਾ। ਉਹ ਇਕੱਲਾ ਹੀ ਖੜਿਆ, ਉਹ ਖੜਿਆ, ਕਹਿੰਦਾ ਗੁਰੂ ਸਾਹਿਬ ਮੈਂ ਵੀ ਨਹੀਂ ਜਾਂਦਾ, ਮੈਂ ਵੀ ਤੁਹਾਡੇ ਨਾਲ ਜੰਗ ਵਿੱਚ ਹਿੱਸਾ ਪਾਵਾਂਗਾ। ਹੁਣ ਇੱਕ ਪਾਸੇ ਤਾਂ ਤਕਰੀਬਨ 2000 ਦੇ ਕਰੀਬ ਫੌਜਾਂ ਨੇ ਗੁਰੂ ਸਾਹਿਬ, ਦੂਜੇ ਪਾਸੇ ਮਲਖਈਆ ਹੈਗਾ 9000 ਦੇ ਕਰੀਬ ਜੰਗੀ ਜਰਨੈਲ ਜਿਹੜੇ ਲਈ ਫਿਰਦੇ ਆ, 22 ਧਾਰ ਦੇ ਰਾਜੇ। ਇਹਨਾਂ ਨੇ ਬਿਉਂਤ ਬਣਾਈ ਤੇ ਆ ਕੇ ਭੰਗਾਣੀ ਦੇ ਮੈਦਾਨ ਵਿੱਚ ਗੁਰੂ ਸਾਹਿਬ ਨਾਲ ਜੰਗ ਲੜਨ ਲਈ ਆਏ ਨੇ। ਹੁਣ ਜੰਗ ਦਾ ਬਣਨ ਲੱਗਿਆ ਮੈਦਾਨ। ਗੁਰੂ ਸਾਹਿਬ ਦੀ ਪਹਿਲੀ ਲੜਾਈ ਦੀ ਗੱਲ ਕਰ ਰਿਹਾ ਮੈਂ, ਭੰਗਾਣੀ ਦਾ ਯੁੱਧ। ਜਦੋਂ ਉੱਥੇ ਭੰਗਾਣੀ ਦਾ ਯੁੱਧ ਹੋਇਆ ਨਾ, ਉੱਥੇ ਗੁਰੂ ਸਾਹਿਬ ਜੀ ਦੇ ਭੂਆ ਦੇ ਪੁੱਤ ਨੇ ਬੀਬੀ ਬੀਰੋ, ਦਸਵੇਂ ਪਾਤਸ਼ਾਹ ਦੀ ਭੂਆ, ਉਹਦੇ ਚਾਰ ਪੁੱਤਰ ਨੇ, ਉਹ ਵੀ ਨਾਲ ਨੇ ਜੰਗ ਦੇ ਮੈਦਾਨ ਦੇ ਵਿੱਚ। ਪੀਰ ਬੁੱਧੂ ਸਾਹਿਬ ਆਪਣੇ ਪੁੱਤਰਾਂ ਤੇ ਆਪਣੇ ਪਿਤਾ ਨਾਲ ਹੈ, ਬਾਕੀ ਸਿੱਖਾਂ ਦੀ ਫੌਜ ਹੈ, ਮਹੰਤ ਕਿਰਪਾਲ ਚੰਦ ਉਦਾਸੀ ਹੈ। ਹੁਣ ਉਧਰੋਂ ਜਦੋਂ ਚੜੇ ਨੇ ਉਹਨਾਂ ਦੇ ਜਰਨੈਲ, ਇੱਧਰ ਗੁਰੂ ਸਾਹਿਬ ਨੇ ਆਪਣੀ ਭੂਆ ਦੇ ਪੁੱਤਰਾਂ ਵਿੱਚੋਂ ਜਰਨੈਲ ਬਣਾ ਕੇ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਭੇਜਿਆ, ਕਿਉਂਕਿ ਗੁਰੂ ਸਾਹਿਬ ਸਾਰਾ ਜੰਗ ਦਾ ਮੈਦਾਨ ਦੇਖ ਰਿਹਾ ਕਿ ਕਿਵੇਂ ਕਿਵੇਂ ਮੇਰੇ ਯੋਧਿਆਂ ਨੇ ਅੱਜ ਜੂਝਣਾ ਮੈਦਾਨ ਦੇ ਵਿੱਚ। ਪਹਿਲੀ ਲੜਾਈ ਆ ਗੁਰੂ ਸਾਹਿਬ ਦੀ। ਉੱਥੇ ਜਦੋਂ ਜੰਗ ਦਾ ਮੈਦਾਨ ਬਣਿਆ, ਦੋਨੋਂ ਦਲ ਹੋਏ ਨੇ ਆਹਮੋ ਸਾਹਮਣੇ। ਜਦੋਂ ਖਾ ਖਾ ਕੇ ਫੱਟ ਡਿੱਗਦੇ ਆ, ਇੱਧਰ ਗੁਰੂ ਸਾਹਿਬ ਦੇ ਜੰਗੀ ਜਰਨੈਲਾਂ ਵਿੱਚੋਂ ਵੀ, ਗੁਰੂ ਸਾਹਿਬ ਦੇ ਭੂਆ ਦੇ ਪੁੱਤਰਾਂ ਵਿੱਚੋਂ ਵੀ ਸ਼ਹਾਦਤਾਂ ਹੋ ਚੁੱਕੀਆਂ ਨੇ। ਤੇ ਅੱਗੇ ਜਦੋਂ ਉਧਰੋਂ ਜਰਨੈਲ, ਮੈਂ ਪਹਿਲਾਂ ਗੱਲ ਕੀਤੀ ਸੀ ਵੀ ਜਿਹੜੇ ਪੀਰ ਬੁੱਧੂ ਸ਼ਾਹ ਦੇ ਨਾਲ ਦਾ 400 ਮੁਰੀਦ ਭੱਜਿਆ ਸੀ ਨਾ, ਜਿਹੜਾ ਗੁਰੂ ਸਾਹਿਬ ਦੇ ਕੋਲੇ ਭਰਤੀ ਹੋਇਆ ਸੀ, ਉਹਨਾਂ ਵਿੱਚ ਇੱਕ ਜਰਨੈਲ ਆ ਹਯਾਤ ਖਾਨ, ਉਹ ਜਾ ਕੇ ਪਹਾੜੀਆਂ ਨਾਲ ਰਲਿਆ। ਉੱਥੇ ਪਹਾੜੀਆਂ ਨਾਲ ਰਲੇ ਹੋਏ ਨੇ। ਜਦੋਂ ਹਯਾਤ ਖਾਨ ਜਰਨੈਲ ਜੰਗ ਦੇ ਮੈਦਾਨ ਵਿੱਚ ਆਇਆ ਨਾ, ਇੱਧਰ ਕਿਰਪਾਲ ਚੰਦ ਉਦਾਸੀ ਸਾਧੂ ਆ, ਉਹ ਗੁਰੂ ਜੀ ਦੇ ਕੋਲੇ ਖੜਾ। ਜਦੋਂ ਉਹਨੇ ਤੱਕਿਆ ਹਯਾਤ ਖਾਨ ਆਉਂਦਾ, ਮਹੰਤ ਕਿਰਪਾਲ ਚੰਦ ਉਦਾਸੀ ਆਖਦਾ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਇੰਨਾ ਕਹਿੰਦੇ ਹੋਏ ਨੇ ਗੁਰੂ ਸਾਹਿਬ ਦੇ ਚਰਨੀ ਲਾਏ ਹੱਥ। ਕਹਿੰਦਾ, ਗੁਰੂ ਜੀ ਜੇ ਤੁਹਾਡੀ ਆਗਿਆ ਹੋਵੇ ਬਈ ਹੁਣ ਜਿਹੜਾ ਮੈਨੂੰ ਵੀ ਅਜਮਾ ਲਓ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ। ਗੁਰੂ ਸਾਹਿਬ ਕਹਿੰਦੇ, ਕਿੱਥੇ ਤੇਰੇ ਵੱਸ ਦਾ ਕੰਮ ਇਹ, ਤੂੰ ਪ੍ਰਚਾਰ ਦੀ ਸੇਵਾ ਕਰਨ ਵਾਲਾ, ਕੜਾਹ ਖਾਣ ਵਾਲਾ, ਤੈਤੋਂ ਜੰਗਾਂ ਨਹੀਂ ਲੜੀਆਂ ਜਾਣੀਆਂ। ਤੇ ਉੱਥੇ ਮਹੰਤ ਕਿਰਪਾਲ ਚੰਦ ਉਦਾਸੀ ਨੇ ਪਤਾ ਕੀ ਕਿਹਾ ਸੀ? ਕਹਿੰਦਾ, ਗੁਰੂ ਪਿਤਾ ਤੁਸੀਂ ਆਪਣਾ ਥਾਪੜਾ ਦਿਓ, ਇੱਕ ਜਰਨੈਲ ਤਾਂ ਕੀ ਚਾਹੇ 100 ਜਰਨੈਲ ਆ ਜਾਵੇ, ਚੱਕ ਚੱਕ ਮਾਰੂ। ਉੱਥੇ ਜਦੋਂ ਗੁਰੂ ਸਾਹਿਬ ਨੇ ਮਹੰਤ ਕਿਰਪਾਲ ਚੰਦ ਉਦਾਸੀ ਤੇ ਕੀਤੀ ਆ ਨਜ਼ਰੇ ਰਹਿਮਤ, ਤੇ ਗੁਰੂ ਸਾਹਿਬ ਨੇ ਇੱਕ ਗੱਲ ਪੁੱਛੀ ਵੀ ਮੇਰੇ ਬਾਕੀ ਜਰਨੈਲ ਤਾਂ ਕੋਈ ਨੇਜੇਬਾਜ਼ੀ ਸਿੱਖਿਆ ਸੀ, ਤੀਰ ਅੰਦਾਜ਼ੀ ਸਿੱਖਿਆ ਹੋਇਆ ਸੀ, ਬਈ ਤੂੰ ਕੀ ਕਰੇਗਾ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ, ਤੈਨੂੰ ਕਿਹੜਾ ਹਥਿਆਰ ਆਉਂਦਾ? ਮਹੰਤ ਕਿਰਪਾਲ ਚੰਦ ਉਦਾਸੀ ਦੇ ਕੋਲੇ ਇੱਕ ਡੰਡਾ ਸੀ ਜਿਹਨੂੰ ਕੁੱਤਕਾ ਕਹਿੰਦੇ ਆ, ਕੁੱਤਕਾ। ਉਹ ਕੁੱਤਕਾ ਉਹਨੇ ਜਦੋਂ ਚੱਕ ਕੇ ਹੱਥ 'ਚ ਕੁੱਤਕਾ ਦਿਖਾਇਆ, ਕਹਿੰਦਾ ਗੁਰੂ ਸਾਹਿਬ ਮੇਰੇ ਕੋਲ ਤਾਂ ਇਹੀ ਆ, ਜੇ ਤੁਹਾਡੀ ਕਿਰਪਾ ਹੋ ਜੇ ਨਾ, ਇਹ ਡੰਡੇ ਨਾਲ ਹੀ ਕਹਿੰਦਾ ਮੈਂ ਦੁਸ਼ਮਣਾਂ ਨੂੰ ਦੱਸ ਦੂੰ ਵੀ ਜੰਗਾਂ ਕਿਵੇਂ ਲੜੀ ਜਾਂਦੀਆਂ ਨੇ। ਹੁਣ ਜੰਗ ਦੇ ਮੈਦਾਨ ਦੇ ਵਿੱਚ ਹਯਾਤ ਖਾਨ ਹੈ, ਇਧਰੋਂ ਕਿਰਪਾਲ ਚੰਦ ਉਦਾਸੀ ਆ। ਜਦੋਂ ਹਯਾਤ ਖਾਨ ਆਇਆ ਸਾਹਮਣੇ, ਉਹਨੇ ਮੋਟਾ ਜਿਹਾ ਢਿੱਡ ਦੇਖ ਕੇ ਵਾਰ ਕੀਤਾ ਤੇ ਮਹੰਤ ਕਿਰਪਾਲ ਚੰਦ ਉਦਾਸੀ ਨੇ ਮਾਰਿਆ ਕੁੱਤਕਾ ਉਹਦੇ ਸਿਰ ਦੇ ਵਿੱਚ, ਖੋਪੜ ਲਾਹ ਕੇ ਹਯਾਤ ਖਾਨ ਦੀ ਬਾਹਰ ਮਾਰੀ। ਜਦੋਂ ਹੁਣ ਹਯਾਤ ਖਾਨ ਵੀ ਉੱਥੇ ਪਲਟੀ ਖਾ ਗਿਆ, ਇੱਕ ਹਰੀ ਚੰਦ ਹੰਡੂਰੀਆ, ਉਹਨਾਂ ਦਾ ਜਰਨੈਲ ਹਰੀ ਚੰਦ ਹੰਡੂਰੀਆ, ਇਹਦੇ ਬਾਰੇ ਗੁਰੂ ਸਾਹਿਬ ਨੇ ਖੁਦ ਲਿਖਿਆ ਕਿ ਬੜਾ ਤਕੜਾ ਨਿਸ਼ਾਨਚੀ ਹੈ, ਬੜਾ ਮਾਹਿਰ ਜਰਨੈਲ ਹੈ। ਉਧਰੋਂ ਭੀਮ ਚੰਦ ਨੇ ਜਦੋਂ ਦੇਖਿਆ ਵੀ ਮੇਰੇ ਸਾਰੇ ਜਰਨੈਲ ਗੁਰੂ ਦੀਆਂ ਫੌਜਾਂ ਨੇ ਕਰਤੇ ਆ ਢੇਰੀ, ਬਈ ਹੁਣ ਹਰੀ ਚੰਦ ਹੰਡੂਰੀਆ ਨੂੰ ਮਾਰਿਆ ਉਹਨੇ ਮਿਹਣਾ। ਕਹਿੰਦਾ ਹਰੀ ਚੰਦ ਹੰਡੂਰੀਆ ਘਰੇ ਜਨਾਨੀਆਂ ਕੋਲੇ ਗੱਲਾਂ ਮਾਰਨ ਜੋਗਾ ਹੀ ਐ ਕਿ ਜਾ ਕੇ ਜੰਗ ਦੇ ਮੈਦਾਨ ਦੇ ਵਿੱਚ ਜੂਝੇਗਾ। ਜਦੋਂ ਹਰੀ ਚੰਦ ਹੰਡੂਰੀਏ ਨੇ ਸੁਣੀ ਨਾ ਇਹ ਗੱਲ, ਉਹਦੇ ਕਾਲਜੇ ਲੱਗੀ ਜਾ ਕੇ। ਉਹਨੂੰ ਆਪਣੇ ਉੱਤੇ ਮਾਣ ਵੀ ਬਥੇਰਾ ਸੀ, ਮਾਣ ਸੀ ਕਿ ਮੈਂ ਵੱਡਾ ਤੀਰ ਅੰਦਾਜ਼ ਆ। ਆਇਆ ਜੰਗ ਦੇ ਮੈਦਾਨ ਦੇ ਵਿੱਚ, ਜੈ ਦੇਵਾ ਜੈ ਦੇਵਾ ਅਲੀ ਦੇ ਨਾਅਰੇ ਬੋਲਦੇ ਆਉਂਦੇ ਨੇ। ਜਦੋਂ ਗੁਰੂ ਸਾਹਿਬ ਨੇ ਤੱਕਿਆ ਕੌਤਕ, ਗੁਰੂ ਸਾਹਿਬ ਨੂੰ ਪਤਾ ਵੱਡਾ ਜਰਨੈਲ ਆ, ਗੁਰੂ ਸਾਹਿਬ ਆਪ ਹੋਏ ਨੇ ਸਾਹਮਣੇ ਜੰਗ ਦੇ ਮੈਦਾਨ ਵਿੱਚ। ਦੋਨੋਂ ਦਲ ਨੇ ਆਹਮੋ ਸਾਹਮਣੇ ਜੰਗ ਦੇ ਮੈਦਾਨ ਦੇ ਵਿੱਚ। ਹਰੀ ਚੰਦ ਹੰਡੂਰੀਆ ਆਇਆ ਮੇਰੇ ਗੁਰੂ ਸਾਹਿਬ ਕਹਿਣ ਲੱਗੇ, ਹਰੀ ਚੰਦ ਹੰਡੂਰੀਆ ਕਰ ਵਾਰ, ਤਕੜਾ ਜਰਨੈਲ ਹੈ, ਤਕੜਾ ਨਿਸ਼ਾਨਚੀ ਆ।
ਜੀ।
ਹਰੀ ਚੰਦ ਹੰਡੂਰੀਆ ਨੇ ਕੀਤਾ ਆਪਣੀ ਨਿਸ਼ਾਨੇਬਾਜ਼ੀ ਤੇ ਮਾਣ ਇੱਕ ਛੱਡਿਆ ਤੀਰ ਗੁਰੂ ਸਾਹਿਬ ਵੱਲ।
ਜੀ।
ਜਦੋਂ ਤੀਰ ਗਿਆ ਗੁਰੂ ਸਾਹਿਬ ਦੇ ਕੰਨ ਕੋਲ ਦੀ ਛਾਂ ਕਰਕੇ ਲੰਘ ਗਿਆ।
ਜਦੋਂ ਦੂਜਾ ਤੀਰ, ਗੁਰੂ ਸਾਹਿਬ ਕਹਿੰਦੇ ਹੋਰ ਵਾਰ ਕਰ। ਜਦੋਂ ਹੋਰ ਵਾਰ ਕੀਤਾ, ਦੂਜਾ ਵਾਰ ਕੀਤਾ, ਉਹਨੇ ਤੀਰ ਛੱਡਿਆ ਹਰੀ ਚੰਦ ਹੰਡੂਰੀਏ ਨੇ। ਜਦੋਂ ਹਰੀ ਚੰਦ ਹੰਡੂਰੀਏ ਨੇ ਛੱਡਿਆ, ਗੁਰੂ ਸਾਹਿਬ ਦੇ ਘੋੜੇ ਦੇ ਲੱਗਿਆ। ਗੁਰੂ ਸਾਹਿਬ ਕਹਿੰਦੇ ਤੀਜਾ ਮੌਕਾ ਦਿੱਤਾ, ਕਰ ਵਾਰ। ਜਦੋਂ ਉਹਨੇ ਕੀਤਾ ਨਾ ਵਾਰ, ਤਾਂ ਦਸ਼ਮੇਸ਼ ਪਿਤਾ ਦੇ ਆ ਕੇ ਇੱਥੇ ਕਮਰ ਕੁਸੇ ਦੇ ਕੋਲੇ ਬੈਲਟ ਲੱਗੀ ਸੀ, ਉਹਦੇ ਵਿੱਚ ਦੀ ਧੁੱਸ ਗਿਆ, ਜਾ ਕੇ ਥੋੜਾ ਜਿਹਾ ਮਾਸ ਵਿੱਚ ਖੁੱਭ ਗਿਆ। ਜਦੋਂ ਤਿੰਨ ਵਾਰ ਉਹਦੇ ਹੋ ਗਏ ਨੇ ਖਾਲੀ, ਦਸ਼ਮੇਸ਼ ਪਿਤਾ ਆਏ ਰੋਹ ਵਿੱਚ, ਕਹਿੰਦੇ ਹਰੀ ਚੰਦ ਹੰਡੂਰੀਆ, ਵਾਰ ਇਦਾਂ ਨਹੀਂ, ਹੁਣ ਤੈਨੂੰ ਮੈਂ ਦੱਸਦਾ ਵਾਰ ਕਿੱਦਾਂ ਕੀਤਾ। ਮੇਰੇ ਦਸ਼ਮੇਸ਼ ਪਿਤਾ ਨੇ ਚੜਾਇਆ ਸਵਰਨਮੁਖੀ ਤੀਰ, ਜਿਹੜਾ ਉਥਲ ਉਥਲ ਕੇ ਪੈਂਦਾ ਸੀ ਭੱਥੇ ਚੋਂ ਉਹ ਚੜਾ ਕੇ ਤੰਦੀ ਤੇ ਇੱਕ ਭਰਮਾ ਕਹਿਰ ਦਾ ਵਾਰ ਹਰੀ ਚੰਦ ਹੰਡੂਰੀਏ ਉੱਤੇ ਹੇ
ਜੀ,
ਹਰੀ ਚੰਦ ਲਲਕਾਰੇ ਮਾਰਦਾ, ਹਰੀ ਚੰਦ ਲਲਕਾਰੇ ਮਾਰਦਾ,
ਗਿਆ ਸਾਹਮਣੇ ਗੁਰਾਂ ਦੇ ਆ, ਉਹਨੂੰ ਬਾਣ ਵਿਦਿਆ ਦਾ ਮਾਣ ਸੀ। ਉਹਨੂੰ ਬਾਣ ਵਿਦਿਆ ਦਾ ਮਾਣ ਸੀ, ਸਮਝੇ ਅਰਜਨ ਦਾ ਆਪ ਨੂੰ ਭਰਾ, ਤੀਰ ਗੁੱਸੇ ਵਿੱਚ ਖਿੱਚ ਕੇ ਚਲਾਵਦਾ। ਤੀਰ ਗੁੱਸੇ ਵਿੱਚ ਖਿੱਚ ਕੇ ਚਲਾਵਦਾ, ਕਾਠੀ ਲੱਗਿਆ ਗੁਰਾਂ ਦੀ ਆ, ਵਾਰ ਉਹ ਗਿਆ ਨਿਸ਼ਾਨੇ ਉਹ ਵੇਖ ਕੇ।
ਵਾਰ ਉੱਕਿਆ ਨਿਸ਼ਾਨੇ ਉਹ ਦੇਖ ਕੇ, ਚੜਿਆ ਸੂਰਮੇ ਨੂੰ ਕਹਿਰ ਦਾ ਚਾ, ਉਹਨੇ ਦੂਸਰਾ ਕਰੋਧ ਨਾਲ ਛੱਡਿਆ। ਉਹਨੇ ਦੂਸਰਾ ਕਰੋਧ ਨਾਲ ਛੱਡਿਆ, ਸਿੱਧਾ ਸੀਸ ਵੱਲ ਸਿਸ ਤੇ ਟਕਾ, ਪੇਚ ਚੀਰ ਦਸਤਾਰ ਦੇ ਲੰਘਿਆ। ਪੇਚ ਚੀਰ ਦਸਤਾਰ ਦੇ ਲੰਘਿਆ, ਸ਼ੋਕੇ ਕੰਨ ਦੇ ਕੋਲ ਦੀ ਗਿਆ, ਤੀਜਾ ਛਾਤੀ ਵੱਲ ਤਾਣ ਕੇ ਛੱਡਿਆ। ਤੀਜਾ ਛਾਤੀ ਵੱਲ ਤਾਣ ਕੇ ਛੱਡਿਆ, ਪੇਟੀ ਚੰਮਦੀ ਚ ਲੱਗਿਆ ਆ, ਆਪ ਹੱਥ ਤੇ ਅਕਾਲ ਨੇ ਸੀ ਰੱਖਿਆ। ਆਪ ਹੱਥ ਤੇ ਅਕਾਲ ਨੇ ਸੀ ਰੱਖਿਆ, ਨਾਮ ਆਪਣੇ ਦੀ ਲਾਜ ਲਈ ਬਚਾ, ਨਾਮ ਆਪਣੇ ਦੀ ਲਾਜ ਲਈ ਬਚਾ, ਜੱਗ ਰਹਿੰਦੀਆਂ ਗੁਰੂ ਜੀ ਤੇਰੀਆਂ।
ਜਿਹਦੀਆਂ ਚਿੜੀਆਂ ਬਾਜਾਂ ਤੋਂ ਹੋਣ ਭਾਰੂ, ਉਹਦੇ ਸਿੱਖਾਂ ਦੀ ਕੈਸੀ ਸ਼ਾਨ ਹੋਸੀ। 1.25 ਲੱਖ ਦੇ ਨਾਲ ਲੜਾਏ ਕੱਲਾ, ਕਲਗੀ ਧਰ ਆਪ ਕਿੱਡਾ ਬਲਵਾਨ ਹੋਸੀ। ਹੁਣ ਇੱਥੇ ਦਸ਼ਮੇਸ਼ ਪਿਤਾ ਨੇ ਜਦੋਂ ਹਰੀ ਚੰਦ ਹੰਡੂਰੀਏ ਨੂੰ ਨਾ ਛੱਡਿਆ ਇੱਕ ਸਵਰਨਮੁਖੀ ਤੀਰ, ਭੁਆਟਣੀ ਖਾ ਕੇ ਜਰਨੈਲ ਥੱਲੇ ਡਿੱਗਿਆ। ਹੁਣ ਉਹਨਾਂ ਦੇ ਜਰਨੈਲਾਂ ਦੀ ਨਿਕਲ ਗਈ ਮਿੱਝ। ਜਦੋਂ ਬਾਹੋਦਾਈ ਹੋਏ, ਸਾਰੇ ਰਾਜੇ ਵਾਪਸ ਮੁੜ ਗਏ। ਗੁਰੂ ਸਾਹਿਬ ਦੀ ਇੱਥੇ ਜਿੱਤ ਹੋਈ। ਜਦੋਂ ਜਿੱਤ ਹੋਈ ਨਾ, ਭੰਗਾਣੀ ਦੇ ਮੈਦਾਨ 'ਚ ਵਧਾਈਆਂ ਮਿਲੀਆਂ ਤੇ ਨਾਲ ਇੱਕ ਗੁਰੂ ਸਾਹਿਬ ਨੂੰ ਇੱਕ ਹੋਰ ਵਧਾਈ ਮਿਲੀ। ਸਿੱਖਾਂ ਨੇ ਆ ਕੇ ਵਧਾਈ ਦਿੱਤੀ, ਗੁਰੂ ਸਾਹਿਬ ਵਧਾਈ ਹੋਵੇ, ਤੁਹਾਡੇ ਘਰੇ ਇੱਕ ਪੁੱਤਰ ਨੇ ਜਨਮ ਲਿਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ 1687 ਦੇ ਵਿੱਚ ਪੌਂਟਾ ਸਾਹਿਬ ਦੀ ਧਰਤੀ ਤੇ ਮਾਤਾ ਸੁੰਦਰ ਕੌਰ ਦੀ ਕੁੱਖੋਂ ਉਦੋਂ ਜਨਮ ਹੋਇਆ। ਗੁਰੂ ਸਾਹਿਬ ਨੇ ਜਦੋਂ ਸਿੱਖਾਂ ਨੇ ਵਧਾਈਆਂ ਦਿੱਤੀਆਂ, ਗੁਰੂ ਸਾਹਿਬ ਨੇ ਕਿਹਾ, ਇਹ ਜਿੱਤ ਮੇਰੀ ਨਹੀਂ, ਇਹ ਅਕਾਲ ਪੁਰਖ ਦੀ ਕਿਰਪਾ ਅਕਾਲ ਤੇਰੀ। ਉਦੋਂ ਗੁਰੂ ਸਾਹਿਬ ਨੇ ਕਿਹਾ, ਭਈ ਜੀਤ ਮੇਰੀ, ਕਿਰਪਾ ਅਕਾਲ ਤੇਰੀ। ਜਦੋਂ ਗੁਰੂ ਸਾਹਿਬ ਨੂੰ ਮਿਲੀਆਂ ਵਧਾਈਆਂ ਤੇ ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਦੇ ਘਰ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਤਿੰਨ ਪੁੱਤਰਾਂ ਦਾ ਹੋਰ ਜਨਮ ਹੋਇਆ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ। ਮੈਂ ਛੋਟੀ ਜਿਹੀ ਇੱਕ ਗੱਲ ਕਹਿ ਜਾਵਾਂ, ਕਿਉਂਕਿ ਜਦੋਂ ਗੁਰੂ ਸਾਹਿਬ ਦੇ ਘਰ ਚਾਰ ਪੁੱਤਰਾਂ ਦਾ ਜਨਮ ਹੋਇਆ ਨਾ, ਅਨੰਦਪੁਰ ਸਾਹਿਬ ਇੱਕ ਕੰਨ ਪਾਟਾ ਜੋਗੀ ਉਹਨਾਂ ਸਾਹਿਬਜ਼ਾਦਿਆਂ ਨੂੰ ਦੇਖ ਕੇ ਜਦੋਂ ਗੁਰੂ ਸਾਹਿਬ ਨੂੰ ਸਵਾਲ ਕਰਦਾ ਵੀ ਬੜੇ ਸੋਹਣੇ ਪੁੱਤਰ ਨੇ ਆਪ ਦੇ, ਤਾਂ ਗੁਰੂ ਸਾਹਿਬ ਨੇ ਕਿਹਾ, ਹਾਂਜੀ ਜੋਗੀ ਜੀ, ਇਹ ਮੈਂ ਪੁੱਤਰ ਅਕਾਲ ਪੁਰਖ ਤੋਂ ਮੰਗ ਕੇ ਲਿਆ। ਤੇ ਉੱਥੇ ਜੋਗੀ ਕਹਿੰਦਾ, ਮੰਗਣ ਦੀ ਕੀ ਲੋੜ ਹੁੰਦੀ ਆ, ਇਹ ਤਾਂ ਆਪਣੇ ਆਪ ਬਰਕਤਾਂ ਹੁੰਦੀਆਂ ਨੇ। ਗੁਰੂ ਸਾਹਿਬ ਕਹਿੰਦੇ, ਨਹੀਂ, ਮੈਂ ਇਹ ਮੰਗ ਕੇ ਲਿਆ। ਮੈਂ ਤਾਂ ਮੰਗਿਆ, ਜਦੋਂ 9 ਸਾਲ ਦੀ ਉਮਰ ਸੀ, ਮੇਰਾ ਪਿਤਾ ਸ਼ਹੀਦ ਹੋ ਗਿਆ। ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਕਿ ਮੇਰੇ ਘਰੇ ਚਾਰ ਪੁੱਤਰ ਪੈਦਾ ਹੋਣ, ਚਾਰੇ ਦੇ ਚਾਰੇ ਮੈਂ ਇਸ ਕੌਮ ਤੋਂ ਵਾਰਨੇ ਆ। ਆਓ, ਦਿੱਤਾ ਗਿਆ ਸਮਾਂ ਸਮਾਪਤ ਹੈ, ਆਪਣੇ ਕੋਲੇ ਇੱਕ ਪੜਾਅ ਬਚਿਆ, ਇਸੇ ਤਰ੍ਹਾਂ ਜੁੜੇ ਰਹੋ। ਮੈਂ ਇੱਕ ਗੱਲ ਹੋਰ ਨੋਟ ਕੀਤੀ ਆਪਣੇ ਨਗਰ ਕੀਰਤਨ 'ਚ, ਕੰਮ ਸਾਰਿਆਂ ਨੂੰ ਹੁੰਦੇ ਆ, ਲਾਸਟ ਪੜਾਅ ਤੇ ਸੁੰਨੇ ਰਹਿ ਜਾਂਦੇ ਆ, ਕੋਈ ਸੰਗਤ ਨਹੀਂ ਹੁੰਦੀ। ਕਿਰਪਾ ਕਰਕੇ ਬੇਨਤੀ, ਉੱਥੇ ਤੱਕ ਗੁਰੂ ਸਾਹਿਬ ਦੇ ਨਾਲ ਆਪਾਂ ਜਾਣਾ, ਥੋੜਾ ਜਿਹਾ ਸਮਾਂ ਉੱਥੇ ਆਪਾਂ ਇਤਿਹਾਸਕ ਵਿਚਾਰਾਂ ਕਰਨੀਆਂ ਨੇ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਮੈਨੂੰ ਮਾਇਆ ਦੇ ਰੂਪ ਵਿੱਚ ਬੜਾ ਮਾਨ ਸਨਮਾਨ ਬਖਸ਼ਿਆ। ਸਾਰੇ ਹੀ ਤੁਸੀਂ ਮੇਰੇ ਆਪਣੇ ਬੈਠੇ ਹੋ, ਬਜ਼ੁਰਗਾਂ ਵੱਲੋਂ, ਮਾਤਾਵਾਂ ਵੱਲੋਂ, ਭੈਣਾਂ ਵੱਲੋਂ ਸਨਮਾਨ ਆਇਆ। ਮੈਂ ਸਭ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।